ਜਿਸ ਬੋਤ ਮੁਖ ਪਵਿੱਤ ਹੋਏ ਜਿਸ ਸਿਮਰਤ ਨਿਰਮਲ ਹੈ ਸੋਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਇਹ ਗੁਰਦੁਆਰਾ ਸਾਹਿਬ ਹੈ ਜੀ ਪਰਿਵਾਰ ਬਿਸ਼ੋੜਾ ਸਰਸਾ ਨੰਗਲ ਅੱਜ ਅਸੀਂ ਤੁਹਾਨੂੰ ਇਸ ਜਗ੍ਹਾ ਤੋਂ ਉਮਾ ਮਾਸ਼ਕੀ ਬੇੜੀ ਦਾ ਮਲਾਹ ਜਿੱਥੇ ਮਾਤਾ ਗੁਜਰੀ ਔਰ ਛੋਟੇ ਸਹਿਬਜ਼ਾਦੇ ਆ ਨੇ ਰਾਤ ਕੱਟੀ ਪੁਛੋਸਤਾਨ ਦਾ ਤੁਹਾਨੂੰ ਅਸੀਂ ਦರ್ಶਨ ਕਰਵਾਉਣ ਵਾਸਤੇ ਜਾ ਰਹੇ ਹਾਂ ਔਰ ਤੁਹਾਨੂੰ ਰਸਤਾ ਦੱਸ ਰਹੇ ਹਾਂ ਕਿ ਇੱਥੋਂ ਕਿੰਨੇ ਕਿਲੋਮੀਟਰ ਔਰ ਦੋ ਰਸਤੇ ਹਨ ਔਰ ਕਿਵੇਂ ਜਾਣਾ ਹੈ ਆਓ ਜੀ ਆਪਾਂ ਹੁਣ ਚਾਲੇ ਪਾਈਏ ਕਮਮਾਸ਼ ਕੀ ਗੁਰਦਾਸ ਸਾਹਬ ਜਿਸ ਬੋਤ ਮੁਖ ਪਵਿੱਤ ਹੋਏ ਜਿਸ ਸਿਮਰਤ ਨਰਮਨ ਹੈ ਸੋਏ ਜਿਸ ਸਿਮਰਤ ਮੇਰ ਮਨ ਹੈ ਸੋ ਇਹ ਇਹ ਰਸਤੇ ਜੀ ਮੇਨ ਰੋਡ ਆਨੰਦਪੁਰ ਸਾਵਰ ਰੋਪੜ ਇੱਥੋਂ ਥੋੜਾ ਜਿਹਾ 10 ਕਿਲੋਮੀਟਰ ਤੇ ਮੇਨ ਰੋਡ ਆ ਜਾਏਗਾ ਉਸ ਤੋਂ ਸੱਜੇ ਹੋ ਕੇ ਕਨੋਲੀ ਕਨੋਲੀ ਇੱਥੋਂ 4 ਕਿਲੋਮੀਟਰ ਹੈ ਉੱਥੋਂ ਇੱਕ ਰਸਤਾ ਜਾਂਦਾ ਬਾਏ ਜੇ ਆਪਾਂ ਗੱਡੀ ਤੇ ਜਾਣਾ ਕਿਸੇ ਤਰ੍ਹਾਂ ਵਾਸਤੇ ਜਾਣਾ ਉਹ ਰਸਤਾ ਤੁਹਾਨੂੰ ਕਨੋਲੀ ਤੋਂ ਹੀ ਜਾਣਾ ਪਏਗਾ ਔਰ ਅਸੀਂ ਜੋ ਰਸਤੇ ਜਾ ਰਹੇ ਹਾਂ ਉਹ ਰਸਤਾ ਹੈਗਾ ਬਾਈਕ ਵਾਸਤੇ ਸਕੂਟਰ ਵਾਸਤੇ ਉਹ ਇਹ ਰਸਤਾ ਚਲੋ ਆਪਾਂ ਚੱਲੀਏ ਤੁਹਾਨੂੰ ਮੇਂ ਗੱਲ ਗੁਰੂ ਮੇਰਾ ਵੈ ਗੁਰੂ ਬਕੰਨ ਦਾ ਹਰ ਹਰ ਨਾਮ ਜੋਤ ਮੁਖ ਦੇ ਨੇ ਕ ਇਹ ਸ਼੍ਰੋਮਣੀ ਕਮੇਟੀ ਡੈਂਟਰ ਦੇ ਵਿੱਚ صورت یہ بنایا ہے جس کو مقدس پیش نا بہت کلیہ تھوڑی دور پہ ناریں ہیں یہ پا گئے نہ ہے بڑی خوبصورت چوری ہے ਨੱਕ ਤੋਂ 9 ਤੋਂ 10 ਕਿਲੋਮੀਟਰ ਪੈ ਜਾਂਦਾ ਹੈ ਇੱਕ ਬਹੁਤ ਵਾਸਤੂ ਬਹੁਤ ਹੀ ਚੰਗਾ ਹੈ ਇਹ ਜਿਹੜਾ ਮਤਲਬ ਹੈ ਜਿਹਾ ਬਹੁਤ ਹੀ ਬਹੁਤ ਹੀ ਬਹੁਤ ਸੋਹਣੀ ਬੜੀ ਪਿਆਰੀ ਲੋਕੇਸ਼ਨ ਬਹੁਤ ਹੀ ਪਿਆਰਾ ਰੋਡ ਬੜਾ ਸਾਫ਼ ਸੁਥਰਾ ਰੋਡ ਦੇਖੋ ਕਿੰਨਾ ਪਿਆਰਾ ਹਰੇ ਹਰੇ ਰੰਗ ਦਾ ਪਾਣੀ ਹੈ جنگل ویلے ایانے پنچی ختم ہوتے جا رہے واطر ہو جا رہے ہیں ਸਾਨੂੰ ਇਹਨਾਂ ਚੀਜ਼ਾਂ ਦਾ ਵੀ ਦਾਅਵਾ ਆ ਰਿਹਾ ਹੈ ਇਹ ਹੈ ਜੀ ਖੂਬਸੂਰਤ ਉਹ ਪੁਲ ਉਹ ਦੇਖੋ ਨਦੀ ਸਰਸਾ ਨਦੀ ਇਹਨੂੰ ਕਹਿੰਦੇ ਆ ਇਹ ਸਰਸਾ ਨਦੀ ਹੈ ਜਿਹੜੇ ਸਾਈਡ ਮੇਨ ਰੋਡ ਉਹ ਇਹ ਟ੍ਰੇਨ ਵਾਲਾ ਪੁਲ ਇਹ ਨਦੀ ਹੁਣ ਸਿਰਫ ਇੰਨੀ ਕੁ ਰਹਿ ਗਿਆ ਜਦ ਨਾਲ ਪਰਵਾਰ ਬਿਛੋੜੇ ਤੂੰ ਕਟ ਤੁਕਾਟ 1.5 ਕਿਲੋਮੀਟਰ ਦੇ ਦੂਰੀ ਤੇ ਹੈ ਔਰ ਇਹ ਸਾਰਾ ਜੋ ਨਦੀ ਹੈ ਪਹਿਲਾਂ ਪਰਿਵਾਰ ਵਿਛੋੜਿਆ ਜੋ ਗੁਰਦਰਾ ਹਸਤਾਨ ਬਣਿਆ ਹੋਇਆ ਉਤੋਂ ਤੱਕ ਸੀਗੀ ਹੁਣ ਸਿਰਫ ਇੰਨੀ ਕੁ ਹੀ ਰਹਿ ਚੁੱਕੀ ਹੈ ਉਦੇ ਚ ਪਾਣੀ ਬਹੁਤ ਘੱਟ ਚੱਲਦਾ ਬਹੁਤ ਘੱਟ ਬਣ ਚੱਲਦਾ ਹੁਣ ਇਹਨਾਂ ਚ ਤੇ ਦੇਖੋ ਅੱਗੇ ਹੁਣ ਇਸ ਤੋਂ ਬਾਅਦ ਆਪਾਂ ਅੱਗੇ ਚੱਲਦੇ ਹਾਂ ਜੀ ਦੋਰੀ ਤੋਂ ਆਪਾਂ ਰਾਈਟ ਵੀ ਸੱਜੇ ਸੱਜੇ ਪਾਸੇ ਮੁੜਨਾ ਹੈ ਇਹ ਤੋਂ ਨਾਲ ਹੀ ਫਿਰ ਪੱਪੇ ਪਾਸੇ ਇਹ ਰਸਤਾ ਸਿਰਫ ਬਾਈਕ ہی ہے تھوڑا جہا خراب رستا ਤੇ ਜੰਮਤੀ ਤੁੰਗਾ ਤੇ ਲੰਗਰ ਤੇ ਗੁਰੂ ਕੋੰਗਾ ਮੇਰਾ ਬੈਰ ਤੇ ਗੁਰੂ ਕੋ ਨੰਮ ਚੰਨ ਕੇ ਦੁਖ ਨਿਵਾਰੇ ਸੁੱਖ ਮਨ ਸਹਾਰਾ ਹੈ ਦਰਸ਼ਨ ਤੇ ਤਕਬੋਤ ਨਿਵਾਰਾ ਹਰ ਕਾ ਨਾਮ ਵਿਚਾਰ ਹੈ ਹਰ ਕਾ ਨਾਮ ਵਿਚਾਰ ਹੈ ਦਰਸ਼ਨ ਤੇ ਹਰ ਨਾ ਮੁਖ ਕਦਮ ਪੜੇ ਮੈਂ ਕਾਂਟ ਜੰਮਦੀ ਬੰਨਾ ਕਾਂਟ ਜੰਗੀ ਬੰਨਾ ਕਾਂਟ ਜੰਮਦੀ ਬੰਨਾ ਹਰ ਨਾਮ ਆਖ ਤੂੰ ਜੀਵੇ ਕਾਟ ਜਮ ਕੀ ਹੰਦਾਂ ਹਰ ਨਾਮ ਆਖ ਤੂੰ ਜੀਵੇ ਕਾਟ ਜਮ ਕੀ ਹੰਦਾਂ <متحدث> آہا, <بہت متحدث> آہا, اس ٹائم پہنچ چکے ہاں گردوارا بابا جی یہہاس لکھا ہے جو پورا گردوارا ماتا گزر کور جی چھوٹے جا جات یادگار چھن چن بابا جی ایتھے جیہس ہے اس تے دادی ماں گزر کور جی چھوٹے صاحبز بابا زوراور سنگھ بابا فتح سنگھ ਇਨੇ ਸਰਸਾ ਨਦੀ ਦੇ ਕਿਨਾਰੇ ਗੁਰਦੁਆਰਾ ਪ੍ਰਵਾਰਿਸ਼ੋੜਾ ਸਾਹਿਬ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ 7 ਪੋ 21 ਦਸੰਬਰ 1704 ਈਸਵੀ ਦੀ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁੰਮਾ ਮਾਸਕੀ ਜੀ ਦੀ ਝੌਂਪੜੀ ਚ ਬਤੀਤ ਕੀਤੇ ਬਾਬਾ ਕੁੰਮਾ ਮਾਸਕੀ ਜੀ ਦਾ ਜਨਮ ਪਿੰਡ ਅਵਾਨਕੋਟ ਚ ਝੀਵਰ ਪਰਿਵਾਰ ਵਿੱਚ ਹੋਇਆ ਇਹ ਐਸੇ ਹੀ ਪਿੰਡ ਵਿੱਚ ਬ੍ਰਾਹਮਣ ਪਰਿਵਾਰ ਵਿੱਚ ਵਸਦੀ ਮਾਈ ਲక్ష్ਮੀ ਜੀ ਨੇ ਦਾਦੀ ਮਾਂ ਤੇ ਛੋਟੇ ਸਹਬਜਾ ਦੇ ਨੂੰ ਪਛਾਣ ਦਚਕਾਇਆ ਸੀ ਸੇਵਾ ਕੀਤੀ ਸੀ ਉਹ ਗੰਗੂ ਪਾਪੀ ਇਸ ਸਥਾਨ ਗੁਰਦਰਾ ਬਾਬਾ ਕੁੰਮਾ ਮਸ਼ਕੀ ਤੇ ਹੀ ਆ ਕੇ ਮਿਲਿਆ ਸੀ ਤੇ ਉਹ ਇੱਥੋਂ ਦਾਦੀ ਮਾਂ ਤੇ ਨਿੱਕੇ ਜਿੰਨਾਂ ਨੂੰ ਆਪਣੇ ਨਾਲ ਲੈ ਗਿਆ ਉਸ ਪਾਪੀ ਨੇ ਅੱਗੇ ਜਾ ਕੇ ਜੋ ਕਹਿਰ ਕਮਾਇਆ ਉਸ ਭਿਆਨਕ ਦੁੱਖਾਂ ਦਾ ਦਰਦ ਇਸ ਹਿਰਦੇ ਨੂੰ ਸਦਾ ਹੀ ਮਹਿਸੂਸ ਹੁੰਦਾ ਰਹੇਗਾ ਇਹ ਇਤਿਹਾਸ ਆਪਾਂ ਅੱਗੇ ਤੁਹਾਨੂੰ ਮਾਤਾ ਲక్ష్ਮੀ ਜੀ ਦੇ ਗੁਰਦੁਆਰਾ ਸਾਹਿਬ ਵੀ ਲੈ ਕੇ ਜਾਵਾਂਗੇ ਜਿੱਥੇ ਇਹਨਾਂ ਨੂੰ ਪਛਾਦਾਸ਼ ਕਾਇਆ ਗਿਆ ਸੀਗਾ ਹੁਣ ਚਲੋ ਆਪਾਂ ਅੱਗੇ ਅੰਦਰ ਜਾ ਕੇ ਇਸ ਗੁਰਦੁਆਰਾ ਸਾਹਿਬ ਦੇ ਦਰਸ਼ ਨੂੰ ਦੇਖਾਂਗੇ ਸਭ ਮਿਲ ਕੇ ਰਸਾਲੇ ਦੀ ਮਾਈਕਸ जन्म जन्म के दुख निवारे सुख मन ਉਹੀ ਜਗ੍ਹਾ ਹੈ ਜਿੱਥੇ ਬਾਬਾ ਮਲਾ ਕੁਮਾ ਮਾਸ਼ੀ ਜੀ ਦੀ ਛੰਨ ਹੁੰਦੀ ਸੀ ਹਨ ਮੰਦ ਰੂਮੀ ਦਰਸ਼ਕੀਦਾਰ 1 ਕਰੋੜ ਨੇ ਹਜੇ ਨਾਮ ਰਾਮੋ ਹਰਿ ਰਾਮ ਨਾਮ ਰਾਮੋ ਬੋ ਕਿਰਪਾਨ ਦੇ ਜਨਮ ਜਨਮ ਕੇ ਦੁੱਖ ਨਿਵਾਰੇ ਸੁਖ ਮਨ ਸਾਧਾਰੇ ਜਨਮ ਜਨਮ ਦਰਸ਼ਨ ਤੇ ਤਕ ਤਕ ਸੋਚਦੇ ਹਾਂ ਹਰ ਕਾ ਨਾਮ ਵਿਚਾਰੇ ਹਰ ਕਾ ਨਾਮ ਵਿਚਾਰੇ ਦਰਸ਼ਨ ਤੇ